ਫਿਲਮ ਉੜਤਾ ਪੰਜਾਬ ਨੂੰ ਸੈਂਸਰ ਬੋਰਡ 48 ਘੰਟੇ ਅੰਦਰ ਜਾਰੀ ਕਰੇ ਤਾਜ਼ਾ ਏ ਸਰਟੀਫਿਕੇਟ। ਬੰਬੇ ਹਾਈ ਕੋਰਟ ਨੇ 4 ਕੱਟਸ ਤੋਂ ਬਾਅਦ ਫਿਲਮ ਰਿਲੀਜ਼ ਕਰਨ ਦਾ ਫੈਸਲਾ ਸੁਣਾਇਆ। ਹਾਈ ਕੋਰਟ ਨੇ ਫਿਲਮ ਵਿੱਚੋਂ ਪੰਜਾਬ ਕਨੈਕਸ਼ਨ ਹਟਾਏ ਜਾਣ ਤੋਂ ਕੀਤਾ ਇਨਕਾਰ। ਕੁਝ ਇਤਰਾਜ਼ਯੋਗ ਸ਼ਬਦਾਵਲੀ ਤੇ ਕੈਂਚੀ ਚਲਾਉਣ ਨੂੰ ਮਨਜ਼ੂਰੀ। ਪੰਜਾਬ ਵਿੱਚ ਕਾਂਗਰਸ ਸਰਕਾਰ ਆਉਣ ਤੇ ਨਸ਼ਿਆਂ ਖਿਲਾਫ ਲੜੀ ਜਾਵੇਗੀ ਲੜਾਈ। ਡਰੱਗਜ਼ ਜ਼ਰੀਏ ਪੈਸਾ ਕਮਾਉਣ ਵਾਲਿਆਂ ਤੋਂ ਪੈਸਾ ਲੈ ਕੇ ਲੋਕਾਂ ਨੂੰ ਵੰਡਾਂਗੇ। ਜਲੰਧਰ ਵਿੱਚ ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਨੇ ਨਸ਼ਿਆਂ ਦੇ ਮੁੱਦੇ ਤੇ ਪੰਜਾਬ ਸਰਕਾਰ ਨੂੰ ਘੇਰਿਆ। ਪੰਜਾਬ ਕਾਂਗਰਸ ਦੇ ਨਵੇਂ ਪ੍ਰਭਾਰੀ ਕਮਲਨਾਥ ਦੀ ਨਿਯੁਕਤੀ ਤੇ ਆਈਆਂ ਪ੍ਰਤੀਕਿਰਿਆਵਾਂ ਤੇ ਮੀਡੀਆ ਰਿਪੋਰਟਾਂ ਬਾਰੇ ਹਾਈਕਮਾਨ ਨੂੰ ਸੂਚਿਤ ਕਰ ਚੁੱਕੇ ਹਾਂ, ਲੁਧਿਆਣਾ ਤੋਂ ਸਾਂਸਦ ਰਵਨੀਤ ਬਿੱਟੂ ਨੇ ਕਿਹਾ। ਐਤਵਾਰ ਨੂੰ ਸੀਨੀਅਰ ਨੇਤਾ ਕਮਲਨਾਥ ਦੀ ਨਿਯੁਕਤੀ ਤੋਂ ਤੁਰੰਤ ਬਾਅਦ ਸ਼ੁਰੂ ਹੋਇਆ ਕਾਂਗਰਸ ਦੇ ਇਸ ਫੈਸਲੇ ਦਾ ਵਿਰੋਧ। 1984 ਦੇ ਸਿੱਖ ਵਿਰੋਧੀ ਦੰਗਿਆਂ ਵਿੱਚ ਗੂੰਜਦਾ ਹੈ ਕਮਲਨਾਥ ਦਾ ਨਾਮ। ਚੰਡੀਗੜ੍ਹ ਦੇ ਸੈਕਟਰ 17 ਦੀ ਪਾਰਕਿੰਗ ਵਿੱਚ ਖੜ੍ਹੀ ਕਾਰ ਅੰਦਰੋਂ ਲਾਸ਼ ਬਰਾਮਦ। ਮ੍ਰਿਤਕ ਦੀ ਪਛਾਣ ਸਥਾਨਕ ਸੈਕਟਰ 15 ਦੇ ਰਹਿਣ ਵਾਲੇ ਮਨੀਸ਼ ਚੋਪੜਾ ਵਜੋਂ ਹੋਈ। ਪੁਲਿਸ ਕਰ ਰਹੀ ਹੈ ਮੌਤ ਦੇ ਕਾਰਨਾਂ ਦੀ ਜਾਂਚ। ਸੈਕਟਰ 17 ਦੇ ਹੀ ਹੋਟਲ ਸ਼ਿਵਾਲਿਕ ਵਿਊ ਦੀ ਪਹਿਲੀ ਮੰਜ਼ਿਲ ਤੋਂ ਡਿੱਗਣ ਕਾਰਨ ਹੋਟਲ ਦੇ ਮਾਲੀ ਦੀ ਮੌਤ। ਜ਼ਿੰਬਾਬਵੇ ਖਿਲਾਫ ਦੂਜੇ ਵਨਡੇ ਵਿੱਚ ਭਾਰਤ ਦਾ ਪਲੜਾ ਭਾਰੀ। ਜ਼ਿੰਬਾਬਵੇ ਦੀ ਟੀਮ 126 ਦੌੜਾਂ ਤੇ ਆਲ ਆਊਟ। ਪਹਿਲਾ ਵਨਡੇ ਜਿੱਤ 3 ਮੈਚਾਂ ਦੀ ਸੀਰੀਜ਼ ਵਿੱਚ ਭਾਰਤ 1-0 ਨਾਲ ਹੈ ਅੱਗੇ।